ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਕਾਟਨ ਦੇ ਪ੍ਰਿੰਟ ਮੈਚਿੰਗ ਸੂਟ ਨੇਗੇ, ਟੀਸਟਾ ਬ੍ਰਾਂਡ ਦੇ ਸੂਟ ਨੇਗੇ, ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋਗੇ। ਇਹਦੇ ਵਿੱਚ ਹੋਰ ਬਹੁਤ ਸਾਰੇ ਡਿਜ਼ਾਈਨ ਨੇਗੇ, ਤਾਂ ਤੁਸੀਂ ਆਪਣੇ WhatsApp 'ਚ ਗਰੁੱਪ ਬਣਿਆ ਹੋਇਆ WhatsApp ਤੇ, ਉਹਦੇ ਵਿੱਚ ਤੁਸੀਂ ਐਡ ਹੋ ਸਕਦੇ ਹੋਗੇ। WhatsApp ਦਾ ਨੰਬਰ ਹੈ ਜਿਹੜਾ ਵੀਡੀਓ ਦੇ ਨੀਚੇ ਮੈਂਸ਼ਨ ਕੀਤਾ ਹੁੰਦਾ, ਉੱਥੇ ਜਾ ਕੇ ਤੁਸੀਂ ਹੈਲੋ ਹਾਈ ਨੇਮ ਐਡਰੈਸ ਸਾਰਾ ਸੈਂਡ ਕਰਕੇ ਗਰੁੱਪ ਦੇ ਵਿੱਚ ਐਡ ਹੋ ਸਕਦੇ ਹੋ। ਜੇ ਕੋਈ ਰੀਸੇਲਰ ਹੈ, ਕੋਈ ਕੰਮ ਕਰਨਾ ਚਾਹੁੰਦਾ ਹੈਗਾ, ਮਤਲਬ ਚਾਹੁੰਦੀ ਹੈਗੀ ਕੁੜੀ, ਤਾਂ ਤਾਂ ਵੀ ਉਹ ਆਪਾਂ ਨੂੰ ਮੈਸੇਜ ਕਰਕੇ, ਰੀਸੇਲਰ ਆਪਣਾ ਅਲੱਗ ਗਰੁੱਪ ਹੈਗਾ, ਤਾਂ ਉਹਦੇ ਵਿੱਚ ਤੁਸੀਂ ਐਡ ਹੋ ਸਕਦੇ ਹੋਗੇ। ਠੀਕ ਹੈ ਜੀ। ਦੇਖੋ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ, ਨਾਲ ਵਿਦ ਦੁਪੱਟਾ ਹੈਗਾ ਇਹਨਾਂ ਦੇ ਤੇ ਪਲੇਨ ਬਾਟਮ ਹੈਗੀ। ਨਾਲ ਕੋਟੇ ਡੋਰੀਏ ਦਾ ਦੁਪੱਟਾ ਹੈਗਾ ਪਿਓਰ ਦੇ ਵਿੱਚ, ਬਿਲਕੁਲ ਲਾਈਟ weight। ਇਹ ਦੁਪੱਟਾ ਜਿਹੜਾ ਸਿਰ ਤੇ ਖੜਦਾ, ਇਹ ਨਹੀਂ ਹੈਗਾ ਵੀ ਸਿਰ ਤੋਂ ਸਿਰਕਦਾ ਹੈਗਾ। ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਦੁਪੱਟਿਆਂ ਦੀ ਵੀ, ਬਹੁਤ ਜ਼ਿਆਦਾ ਸੋਹਣੀ। ਇਹ ਡਿਮਾਂਡ ਦੇ ਵਿੱਚ ਨੇ ਸੂਟ, ਤੇ ਆਪਾਂ ਨੂੰ ਤਾਂ ਅੱਧੇ ਸੂਟ ਜਿਹੜੀਆਂ ਭੈਣਾਂ ਨੇ ਆਰਡਰ ਕੀਤੇ ਸੀਗੇ, ਉਹ ਸੂਟ ਆਪਣੇ ਹਜੇ ਪੈਂਡਿੰਗ ਪਏ ਨੇ, ਹਜੇ ਆਇਆ ਵੀ ਨਹੀਂ ਹੈਗਾ ਸਟਾਕ। ਕੁਛ ਕੁ ਸੂਟ ਹੀ ਮਿਲੇ ਨੇਗੇ ਆਪਾਂ ਨੂੰ। ਇਹਦੇ ਵਿੱਚ ਨਿਊ ਡਿਜ਼ਾਈਨ ਆਏ ਨੇਗੇ ਦੁਪੱਟਿਆਂ ਨਾਲ, ਤਾਂ ਤੁਸੀਂ ਲੈ ਸਕਦੇ ਹੋਗੇ। ਸਾਰੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਪਲੇਨ ਬਾਟਮ ਹੈ ਤੇ ਨਾਲ ਹੈਗਾ ਜੀ ਦੁਪੱਟਾ। ਦੇਖੋ, ਇਹ ਹੈਗਾ ਜੀ ਲਾਈਟ ਗ੍ਰੀਨ ਦੇ ਵਿੱਚ। ਦੁਪੱਟੇ ਸਾਰਿਆਂ ਦੇ ਬਹੁਤ ਜ਼ਿਆਦਾ ਸੋਹਣੇ ਨੇ। ਕਿਸੇ ਦੀ ਸਲਵਾਰ ਤੇ ਪ੍ਰਿੰਟਿੰਗ ਆ ਜਾਂਦੀ ਹੈ, ਕੋਈ ਹੈਗੀ ਆ ਪਲੇਨ। ਦੇਖੋ, ਇਹ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਅੱਜ ਦੇ ਟਾਈਮ, ਬਹੁਤ ਜ਼ਿਆਦਾ ਆਪਣਾ ਸਟਾਕ ਸੇਲ ਹੋ ਰਿਹਾ। ਦੁਪੱਟੇ ਵੀ ਬਹੁਤ ਸ਼ਾਨਦਾਰ ਨੇਗੇ।
ਇਹ ਆਪਾਂ ਦੁਬਾਰਾ ਸਟਾਕ ਮੰਗਾਇਆ ਹੈਗਾ ਡਿਮਾਂਡ ਦੇ ਉੱਪਰ। ਇਹ ਵੀ ਆਪਣੇ ਸੂਟ ਬਹੁਤ ਜ਼ਿਆਦਾ ਸੇਲ ਹੋਏ ਸੀਗੇ। ਤੁਸੀਂ ਵੀ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋ। ਸਕਰੀਨਸ਼ਾਟ ਭੇਜ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ ਜੀ। ਕਾਲ ਬਾਅਦ ਚੋਂ ਕਰਿਓ, ਡਾਇਰੈਕਟ ਕਾਲ ਨਾ ਕਰਿਆ ਕਰੋ ਪਹਿਲਾਂ। ਮੈਸੇਜ ਨੂੰ ਜੇ ਮੈਨੂੰ ਟਾਈਮ ਲੱਗਦਾ ਦੇਖਣ ਨੂੰ ਤਾਂ ਵੀ ਕਈ ਨਾ ਜਦੋਂ ਮੈਂ ਮੈਸੇਜ ਨਹੀਂ ਦੇਖਦੀ ਹੈਗੀ ਫਿਰ ਮੈਨੂੰ ਕਾਲ ਕਰਨਗੇ ਵੀ ਅਸੀਂ ਮੈਸੇਜ ਕੀਤਾ ਜੀ। ਕੋਈ ਗੱਲ ਨਹੀਂ, ਜਦੋਂ ਸਾਡਾ ਟਾਈਮ ਲੱਗੂਗਾ ਤੁਹਾਨੂੰ ਸਾਰਿਆਂ ਨੂੰ ਰਿਪਲਾਈ ਮਿਲੂਗਾ। ਪਲੇਨ ਬਾਟਮ ਹੈਗੀ। ਟਿਸ਼ੂ ਦੇ ਸੂਟ ਨੇਗੇ ਇਹ, ਪਹਿਲਾਂ ਵੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਸੀਗੇ। ਦੇਖੋ, ਪਰਪਲ ਕਲਰ ਹੈਗਾ, ਪਲੇਨ ਬਾਟਮ ਨੇਗੇ ਸਾਰਿਆਂ ਨਾਲ, ਠੀਕ ਹੈ ਜੀ। ਇਹ ਹੈਗਾ ਸ਼ਿਮਰ ਦੇ ਵਿੱਚ। ਇਹ ਆਪਣੇ ਕੋਲੇ ਬਸ ਇੱਕ ਸੂਟ ਅਵੇਲੇਬਲ ਹੈਗਾ। ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਆਪਾਂ ਸਾਰਿਆਂ ਤੇ ਪਹਿਲਾਂ ਜਿੰਨੇ ਸੂਟ ਸੇਲ ਹੋਏ ਨੇ ਵਰਕ ਹੀ ਹੋਏ ਨੇਗੇ ਇਹਨਾਂ ਤੇ। ਪਲੇਨ ਬਾਟਮ, ਮੋਡਾਲ ਸਿਲਕ ਦੀ ਸਲਵਾਰ ਹੈਗੀ ਇਹਦੇ ਨਾਲ ਤੇ ਸ਼ਿਮਰ ਦਾ ਸੂਟ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਤੇ ਤੁਸੀਂ ਕਿਤੇ ਵੀ ਬੈਠੇ ਹੋਗੇ, ਕੋਈ ਵੀ ਦੁਨੀਆ ਦੇ ਕੋਨੇ ਦੇ ਵਿੱਚ ਬੈਠੇ ਹੋਗੇ, ਤਾਂ ਤੁਸੀਂ ਘਰ ਬੈਠੇ ਆਪਣਾ ਸੂਟ ਮੰਗਵਾ ਸਕਦੇ ਹੋਗੇ ਕਿ ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਪਾਰਸਲ ਹੈ ਜਿਹੜਾ ਤੁਹਾਡੇ ਘਰ ਤੱਕ ਆਊਗਾ ਤੇ ਪਾਰਸਲ ਨੂੰ ਆਪਣੇ ਲੱਗ ਜਾਂਦੇ ਨੇ ਪੰਜ ਪੰਜ ਤੋਂ ਛੇ ਦਿਨ, ਇੰਨਾ ਕੁ ਟਾਈਮ ਲੱਗਦਾ ਹੈਗਾ। ਪਾਰਸਲ ਪਹੁੰਚਾਉਣ ਤੱਕ। ਪਹੁੰਚਾਉਣ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਸਾਰੀ ਸਾਡੀ ਹੁੰਦੀ ਹੈ। ਜੇ ਕੋਈ ਲੇਟ ਹੁੰਦਾ, ਕੁਛ ਵੀ ਹੁੰਦਾ ਤੁਹਾਡਾ ਪਾਰਸਲ, ਪਰ ਤੁਹਾਡਾ ਪਾਰਸਲ ਤੁਹਾਨੂੰ ਜ਼ਰੂਰ ਮਿਲੂਗਾ। ਕਈ ਵਾਰ ਬਹੁਤ ਸਾਰੀਆਂ ਸਮੱਸਿਆਵਾਂ ਆ ਜਾਂਦੀਆਂ ਨੇ, ਲੇਟ ਹੋ ਜਾਂਦਾ ਹੁੰਦਾ ਹੈਗਾ, ਤਾਂ ਕਰਕੇ ਦੋ ਚਾਰ ਦਿਨ ਉੱਪਰ ਵੀ ਚਲੇ ਜਾਂਦੇ ਹੁੰਦੇ ਨੇਗੇ, ਪਰ ਇੰਨੇ ਦਿਨਾਂ ਦੇ ਵਿੱਚ ਤੁਹਾਡੇ ਕੋਲ ਪਾਰਸਲ ਜ਼ਰੂਰ ਆਊਗਾ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ।